ਬਹੁਤ ਖੁਸ਼ੀ ਦੀ ਗੱਲ ਹੈ ਸੱਜਣੋ ਕਿ ਹਰ ਬੰਦਾ ਉਸ ਗਿਆਨ ਦੇ ਬਹੁਤ ਨੇੜੇ ਆ ਜਿਹਦੇ ਲਈ ਤੁਹਾਨੂੰ ਬਹੁਤ ਕਿਸੇ ਸਿਆਣੇ ਬੰਦੇ ਨੂੰ, ਬੜੇ ਤਜਰਬੇਕਾਰ ਬੰਦੇ ਨੂੰ ਫੋਨ ਕਰਕੇ ਤਜਰਬਾ ਲੈਣਾ ਪੈਂਦਾ। ਤਾਂ ਅਗਲਾ ਆਮ ਹੀ ਅਗਲਾ ਕਹਿੰਦਾ ਤੇਰਾ ਯਾਰ ਸਲੋਤਰ ਪੜ੍ਹਿਆ, ਇਹ ਗੱਲ ਆਪਾਂ ਆਮ ਹੀ ਕਹਿ ਦਿੰਦੇ ਹੁੰਦੇ ਆ। ਤੇ ਆਹ ਸੱਜਣੋ ਸਲੋਤਰ ਜਿਹੜਾ ਅੱਗੇ ਉਸ ਭਾਸ਼ਾ ਦੇ ਵਿੱਚ ਸੀ ਜਿਹੜੀ ਭਾਸ਼ਾ ਦੇ ਸ਼ਬਦ ਸਾਡੇ ਤੋਂ ਗਵਾਚ ਗਏ ਜਾਂ ਸਾਨੂੰ ਆਉਂਦੇ ਨਹੀਂ ਜਾਂ ਸਾਨੂੰ ਸਮਝ ਨਹੀਂ ਆਉਂਦੇ, ਤਾਂ ਉਸੇ ਭਾਸ਼ਾ ਨੂੰ ਬਾਈ ਜਗਵਿੰਦਰ ਨੇ ਪੰਜਾਬੀ ਸਾਡੀ ਆਪਣੀ ਪਿੰਡਾਂ ਵਾਲੀ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਸਲੋਤਰ ਨੂੰ ਸਾਡੇ ਲਈ ਰੱਖਿਆ। ਇੱਕ ਸਾਨੂੰ ਬਹੁਤ ਇਸ ਗੱਲ ਦਾ ਆਨੰਦ ਆ ਰਿਹਾ ਕਿ ਇਹਨਾਂ ਨੇ ਮਤਲਬ ਮੇਰੀ ਫੋਟੋ ਲਾਤੀ, ਮੈਨੂੰ ਬਹੁਤ ਆਨੰਦ ਆ ਰਿਹਾ, ਮੈਨੂੰ ਸਵਾਦ ਆ ਰਿਹਾ, ਕਿਉਂਕਿ ਇਹ ਸਲੋਤਰ ਗ੍ਰੰਥ ਨੂੰ ਅਨੁਵਾਦ ਕੀਤਾ, ਉੱਤੇ ਫੋਟੋ ਲੱਗ ਜਾਣੀ ਇੱਕ ਬਹੁਤ ਵੱਡੀ ਗੱਲ ਆ। ਮੈਨੂੰ ਇਸ ਗੱਲ ਮੈਨੂੰ ਇਹ ਇਹੀ ਚੀਜ਼ ਆਪਦੀ ਪ੍ਰਾਪਤੀ ਲੱਗੀ ਜਾਂਦੀ ਹੈ। ਪਰ ਇਹ ਜਿਹੜੀ ਕਿਤਾਬ ਆ ਉਹਨਾਂ ਨੇ ਹਰੇਕ ਉਸ ਪਸ਼ੂ ਪਾਲਕ ਨੂੰ ਸਮਰਪਿਤ ਕੀਤੀ ਆ ਜਿਹੜਾ ਬੰਦਾ ਮਤਲਬ ਕਹਿੰਦਾ ਵੀ ਠੀਕ ਆ, ਮੈਂ ਆਪਣੇ ਗਿਆਨ ਦੇ ਨਾਲ ਅੱਗੇ ਕੁਝ ਕਰਨਾ ਚਾਹੁੰਦਾ। ਤੇ ਨਾਲ ਦੀ ਨਾਲ ਨਾ ਸੱਜਣੋ ਵੀ ਇਸ ਕਿਤਾਬ ਦੇ ਵਿੱਚ ਨਾ ਬਹੁਤ ਸਾਰੇ ਸਹਿਯੋਗੀ ਸੱਜਣਾ ਦਾ ਧੰਨਵਾਦ ਕੀਤਾ ਇਹਨਾਂ ਨੇ, ਵਿਸ਼ੇਸ਼ ਧੰਨਵਾਦ ਕੀਤਾ, ਜਿਹ 'ਚ ਬਾਈ ਮਦਨ ਗੋਪਾਲ ਲੱਡਾ ਜੀ, ਜਿਨ੍ਹਾਂ ਨੇ ਬਹੁਤ ਮਤਲਬ ਵੱਡਾ ਯੋਗਦਾਨ ਆ, ਜੇ ਸ਼ਾਇਦ ਉਹ ਨਾ ਯੋਗਦਾਨ ਪਾਉਂਦੇ ਤਾਂ ਇਹ ਕਿਤਾਬ ਲਿਖੀ ਨਾ ਜਾਂਦੀ। ਬਾਈ ਹਰਭੇਜ ਸਿੱਧੂ ਹੋਣਾ ਦਾ ਜਿੰਨ ਜਿੰਨਾ ਵੀ ਇਹਨਾਂ ਨੇ ਤੁਰ ਫਿਰ ਕੇ ਟਰੈਵਲ ਕਰਕੇ ਆਪਣਾ ਮਤਲਬ ਹਾਸਲ ਕੀਤਾ ਤਜਰਬਾ, ਤਾਂ ਬਾਈ ਹਰਭੇਜ ਸਿੱਧੂ ਦਾ ਧੰਨਵਾਦ ਕੀਤਾ, ਕਿਉਂਕਿ ਇਹ ਇਸ ਕਿਤਾਬ ਲਈ ਬਾਈ ਹੁਣਾਂ ਨੂੰ ਹਮੇਸ਼ਾ ਜਿੱਥੇ ਵੀ ਬਾਈ ਹੁਣਾਂ ਨੇ ਕਦੇ ਕੁਛ ਪੁੱਛਿਆ ਤਾਂ ਦੱਸਿਆ। ਬਾਈ ਸੀਰਾ ਢਿੱਲੋਂ ਜੀ ਹੁਣਾਂ ਦਾ ਧੰਨਵਾਦ ਕੀਤਾ, ਵਿਕਰਾਂਤ ਸ਼ਰਮਾ ਜੀ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਆ, ਧੰਨਵਾਦ ਕੀਤਾ। ਬਾਈ ਸਨੀ ਦੋਰਾਹਾ, ਦੋਰਾਹੇ ਵਾਲਾ ਸਨੀ ਬਾਈ ਮੇਰਾ ਦੋਸਤ ਆ, ਉਹਨਾਂ ਦਾ ਧੰਨਵਾਦ ਕੀਤਾ। ਰੁਪਿੰਦਰ ਸਿੰਘ ਤਰਨ ਤਾਰਨ ਬਾਈ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸੋਹਣਿਆ। ਬਾਈ ਪ੍ਰੀਤ ਸਿੱਧੂ ਰਾਏਪੁਰ ਮਾਖਾ ਵਾਲੇ, ਉਹਨਾਂ ਦਾ ਬਾਈ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਰੀਲ ਪਾਈ ਆ ਉਹਨਾਂ ਦੀ ਰੀਲ ਸਦਕਾ ਮਤਲਬ ਉਹਨਾਂ ਨੇ ਇੰਸਟਾਗ੍ਰਾਮ ਤੇ ਪਹਿਲਾਂ ਰੀਲ ਪਾਤੀ ਤੇ ਉਹਦਾ ਸਦਕਾ ਮਤਲਬ ਬਹੁਤ ਸਾਰੇ ਲੋਕ ਇਸ ਕਿਤਾਬ ਨੂੰ ਖਰੀਦ ਰਹੇ ਆ।
ਜੀ,
ਬਾਈ ਪ੍ਰਭ ਬਗੀਚਾ, ਬਾਈ ਪ੍ਰਭ ਮੇਰੇ ਘੋੜਿਆਂ ਦੀ ਦੁਨੀਆ 'ਚ ਸਭ ਤੋਂ ਵੱਡੀਆਂ ਸਰਚਾਂ ਦੇ ਵਿੱਚੋਂ ਇਹ ਇਹ ਵੀ ਬੰਦਾ ਇੱਕ ਆਉਂਦਾ ਜਿਹਨੂੰ ਮੈਂ ਅਸਲੀ ਹਾਰਸ ਲਵਰਾਂ ਦੇ ਵਿੱਚ ਬਹੁਤ ਉੱਚੀ ਸੂਚੀ 'ਚ ਰੱਖਦਾ, ਮੈਨੂੰ ਬਹੁਤ ਮਤਲਬ ਪਿਆਰਾ ਸੱਜਣ ਆ ਮੇਰਾ। ਤੇ ਮੈਨੂੰ ਇਸ ਗੱਲ ਲਈ ਸਰਪ੍ਰਾਈਜ਼ ਆ ਕਿ ਬਾਈ ਇਹ ਉਹ ਧੰਨਵਾਦੀ ਸੱਜਣਾ ਦੇ ਵਿੱਚ ਵੀ ਸ਼ਾਮਲ ਆ। ਤਾਂ ਬਾਈ ਮਨਜਿੰਦਰ ਸਿੰਘ ਬੱਬੂ ਹੁਣਾਂ ਦਾ ਵੀ ਧੰਨਵਾਦ ਕੀਤਾ, ਬਾਈ ਸੁਖਦੀਪ ਸਿੰਘ ਢੰਡਾ ਹੁਣਾਂ ਦਾ ਵੀ ਬਾਈ ਹੁਣਾਂ ਨੇ ਧੰਨਵਾਦ ਕੀਤਾ। ਤੇ ਇੱਕ ਸਵਾਲ ਵੀ ਹੈ ਮੇਰਾ ਕਿ ਬਾਈ ਆਹ ਫੋਟੋ ਮੇਰੀ ਤੁਸੀਂ ਉੱਪਰ ਲਾਤੀ, ਨਾਲ ਵਿਕਰਾਂਤ ਸ਼ਰਮਾ ਬਾਈ ਦਾ ਘੋੜਾ ਐਸਕੋਬਾਰ ਉਹਦੀ ਫੋਟੋ ਲਾਤੀ, ਇਹ ਇਹ ਫੋਟੋ ਕਿਉਂ ਚੁਣੀ ਤੁਸੀਂ, ਇਹ ਫੋਟੋ ਕਿਉਂ ਚੁਣੀ, ਇਹ ਮੇਰੀ ਹੀ ਫੋਟੋ ਕਿਉਂ ਲਾਈ ਤੁਸੀਂ?
ਦੋ ਗੱਲਾਂ ਨੇ ਇਹਦੀਆਂ ਸੁਖਜਿੰਦਰ ਬਾਈ।
ਜੀ ਜੀ
ਇੱਕ ਤਾਂ ਇਹ ਆ ਬਈ ਜਦੋਂ ਇਹਦਾ ਪਹਿਲਾ ਅਸੀਂ ਟਾਈਟਲ ਬਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਨਾ, ਜਿਹੜਾ ਮੁੰਡਾ ਡਿਜ਼ਾਈਨਰ ਆ ਉਹਨੇ ਜਦੋਂ ਬਣਾਇਆ ਤਾਂ ਉਹਦੇ ਉੱਤੇ ਉਹਨੇ ਕੋਈ ਵੈਸਟ ਦੀ ਫੋਟੋ ਲਾਈ ਸੀ ਜਿਹਦੇ ਵਿੱਚ ਥੈਰੋ ਨਸਲ ਦਾ ਘੋੜਾ ਸੀ ਤੇ ਕੋਈ ਉੱਪਰ ਮਤਲਬ ਕੋਈ ਅੰਗਰੇਜ਼ ਬੈਠਾ ਸੀ।
ਜੀ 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 ਜੀ
ਪਰ ਮੈਨੂੰ ਲੱਗਦਾ ਸੀ ਕਿ ਜੇ ਕਿਤਾਬ ਪੰਜਾਬੀ ਛਪਣੀ ਛਪ ਰਹੀ ਹੈ ਨਾ, ਤੇ ਪੰਜਾਬ ਪੰਜਾਬੀ ਫੇਸ ਹੋਵੇ ਤੇ ਪੰਜਾਬੀ ਘੋੜਾ ਹੋਵੇ, ਪੰਜਾਬ ਦਾ ਹੀ ਘੋੜਾ ਹੋਵੇ ਤੇ ਪੰਜਾਬ ਦਾ ਹੀ ਪ੍ਰਤੀਨਿਧ ਨਾ ਹੋਵੇ, ਬੰਦਾ ਹੋਵੇ।
ਹੂੰ ਜੀ ਜੀ ਵਾਹ ਹੂੰ
ਤੇ ਮੈਨੂੰ ਲੱਗਾ ਵੀ ਇਸ ਵੇਲੇ ਜਾਣੀ ਇਸ ਘੋੜਾ ਤੇ ਸੁਖਜਿੰਦਰ ਇਹ ਦੋਵੇਂ ਜਿਹੜੇ ਨੇ ਪੰਜਾਬ ਦੀ ਪਸ਼ੂ ਧਨ ਦੀ ਪ੍ਰਤੀਨਿਧਤਾ ਕਰਨ ਵਾਲੇ ਬੰਦੇ ਆ, ਤੇ ਫਿਰ ਇਹ ਫੋਟੋ ਅਸੀਂ ਚੁਣੀ।
ਹੂੰ ਹੂੰ ਬਹੁਤ ਬਾਈ, ਮੈਂ ਮਤਲਬ ਬਾਈ ਜੀ ਹੁਣਾਂ ਨੇ ਵਿੱਚ ਵੀ ਜਿਹੜਾ ਕਿਤਾਬ ਦੇ ਪਹਿਲੇ ਪੰਨੇ ਤੋਂ ਬਾਅਦ ਇਹੀ ਲਿਖਿਆ ਕਿ ਬਾਈ ਸੁਖਜਿੰਦਰ, ਬਾਈ ਸੁਖਜਿੰਦਰ ਤਾਂ ਸ਼ਾਇਦ ਤੁਸੀਂ ਨਾਂ ਲਿਖਦੇ ਯਾਰ, ਤੁਸੀਂ ਸਾਡੇ ਤੋਂ ਵੱਡੇ ਆ। ਬਾਈ sukhjinder_lopon ਦੇ ਨਾਂ ਜਿਸ ਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪਸ਼ੂ ਧਨ ਦੀ ਵਿਰਾਸਤ ਨਾਲ ਜੋੜਨ ਦਾ ਇਤਿਹਾਸਕ ਕਾਰਜ ਕੀਤਾ। ਅਸਲ ਦੇ ਵਿੱਚ ਮੈਂ ਕਮਰਸ਼ੀਅਲੀ ਕੰਮ ਕੀਤਾ ਇਹਦੇ ਵਿੱਚ, ਇਸ ਮਤਲਬ ਸਾਰੇ ਫੀਲਡ ਦੇ ਵਿੱਚ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਮੇਰੇ ਪੈਸੇ ਇਕੱਠੇ ਕਰਨ ਦੇ ਨਾਲ ਨਾਲ ਕਿਸੇ ਇਹੋ ਜਿਹੇ ਸੱਜਣਾ ਦੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਮੇਰੇ ਲਈ ਕੁਝ ਹੋਰ ਇਕੱਠਾ ਹੋ ਰਿਹਾ। ਤਾਂ ਬਾਈ ਜੇ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਥਾਂ ਤੇ ਕਿਸੇ ਲੋਕਾਂ ਦੀ ਫਰਸਟ੍ਰੇਸ਼ਨ ਨਿਕਲ ਕੇ ਬਾਹਰ ਆਈ ਆ, ਤਾਂ ਕਿਸੇ ਥਾਂ ਤੋਂ ਮੁਹੱਬਤ ਵੀ ਨਿਕਲ ਕੇ ਬਾਹਰ ਆਈ ਹੈਂ।
ਹਾਂ ਬਿਲਕੁਲ ਬਿਲਕੁਲ। ਜੇ ਕਿਸੇ ਥਾਂ ਤੇ ਭਰਤੀ ਪੈਂਦੀ ਹੈ ਤੇ ਟੋਇਆ ਵੀ ਪੁੱਟਿਆ ਜਾਂਦਾ, ਤੇ ਜੇ ਟੋਇਆ ਪੁੱਟਿਆ ਜਾਂਦਾ ਤੇ ਕਿਤੇ ਭਰਤੀ।
ਹਾਂ, ਤੇ ਕਿਤੇ ਭਰਤ ਵੀ ਪੈਂਦੀ ਆ ਸੱਜਣੋ। ਹਾਏ ਹਾਏ ਓ ਰੱਬਾ ਮੇਰੇ।
ਲੇਖਕ।
ਹਾਂ, ਤੂੰ ਜਜ਼ਬਾਤ ਮੇਰੇ ਜਾਦੂ ਮੇਰੇ ਸ਼ਬਦਾਂ ਦਾ, ਇਹ ਹੈ ਜਾਦੂ, ਹੈ ਨਾ। ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਦੇ ਰਿਹਾ ਡਿਸਕ੍ਰਿਪਸ਼ਨ ਦੇ ਵਿੱਚ, ਮੈਂ ਤੁਹਾਨੂੰ ਨਾ ਲਿੰਕ ਦੇ ਰਿਹਾ, ਮਤਲਬ ਮੋਬਾਈਲ ਨੰਬਰ ਦੇ ਰਿਹਾ ਜਿੱਥੋਂ ਤੁਸੀਂ ਇਹ ਕਿਤਾਬ ਖਰੀਦ ਸਕਦੇ ਆ। ਪਰ ਇਹ ਕਿਤਾਬ ਦੇ ਵਿੱਚ ਕੀ ਆ, ਸਲੋਤਰ ਗ੍ਰੰਥ ਦੇ ਵਿੱਚ ਕੀ ਆ, ਇੱਕ ਇੰਟਰਵਿਊ ਕਰਾਂਗੇ, ਇੱਕ ਪੋਡਕਾਸਟ ਕਰਾਂਗੇ, ਹਰਭੇਜ ਦੇ ਚੈਨਲ ਤੇ ਆਊਗਾ, ਮੇਰੇ ਤੇ ਆਊਗਾ। ਪਰ ਮੈਂ ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ ਦੱਸ ਦਿੰਦਾ ਜਿੰਨੀਆਂ ਮੈਂ ਬਸ ਜਸਟ ਐਂ ਕਿਤਾਬ ਫਰੋਲਣ ਤੇ ਹੀ, ਮਤਲਬ ਇਹ ਦੇਖੋ, ਐ ਮੈਂ ਵਰਕਾ ਖੋਲ੍ਹਿਆ ਤੇ ਕੀ ਲਿਖਿਆ, ਚੰਦ ਸੂਰਜ ਦੀ ਪਛਾਣ, ਗਦਾ ਬਗਲ ਦੀ ਪਛਾਣ, ਮੂਰਤ ਭੌਰੀਆਂ ਦੀ ਪਛਾਣ, ਸਮਰਪਣੀ ਭੌਰੀਆਂ ਦੀ ਪਛਾਣ, ਸਤਰੰਗੀ ਭੌਰੀ, ਭੋਜ ਭੁਜਬਲ ਭੌਰੀ, ਇਹ ਲਿਖਿਆ। ਲਓ ਹੋਰ ਮੈਂ ਵਰਕਾ ਖੋਲ੍ਹਿਆ, ਲਓ ਜੀ ਆਹ ਖੋਲ੍ਹਿਆ ਕੋਈ ਵੀ, ਇਹਦੇ ਉੱਤੇ ਲਿਖਿਆ ਕਨਾਤਾ ਘੋੜੇ ਦੀਆਂ ਨਿਸ਼ਾਨੀਆਂ, ਕਫਗੀਰ ਬਿਮਾਰੀ ਦੀ ਪਛਾਣ, ਬੈਜਾ ਦੀ ਪਛਾਣ, ਮਤਲਬ ਇਹ ਲਾਸਟ ਤੇ ਜੀ।
ਇੱਕ ਨਾ ਮੈਂ ਗੱਲ ਹੋਰ ਦੱਸ ਦਿਆਂ ਵੀ ਜਿਹਦੇ ਜਾਨਵਰ ਕਦੇ ਨਹੀਂ ਵੀ ਰੱਖਿਆ ਉਹਦਾ ਵੀ ਇੰਟਰਸਟ ਬਣਦਾ।
ਹਾਂ,
ਬਹੁਤ ਸਾਦੀ ਭਾਸ਼ਾ 'ਚ ਲਿਖਿਆ।
ਬਹੁਤ ਸਾ ਫਿਰ ਮੈਂ ਲਾਸਟ ਤੇ ਖੋਲ੍ਹ ਲਿਆ।
ਹਾਂਜੀ
ਇਹ ਨਾ ਮੈਂ ਇੱਕ ਇੱਕ ਗੱਲ ਕਰ ਦਿਆਂ ਇਹਦੇ ਨਾਲ ਵੀ ਇਹ ਇੱਕ ਮਤਲਬ ਕਿਤਾਬ ਇਹ ਇਹ ਐਗਜ਼ਿਸਟੈਂਸ ਵਿੱਚ ਕਿੱਦਾਂ ਆਈ।
ਜੀ ਜੀ।
ਮੇਰਾ ਇੱਕ ਦੋਸਤ ਸੀ, ਉਹਨੇ ਜਦੋਂ ਘੋੜੀ ਲਈ, ਮਤਲਬ ਘੋੜੀ ਉਹਨੇ ਸੱਤਰ ਅੱਸੀ ਹਜ਼ਾਰ ਨੱਬੇ ਹਜ਼ਾਰ ਦੀ ਲਈ ਹੋਣੀ ਆ, ਉਹਦੀ ਘੋੜੀ ਮਰ ਗਈ, ਬੰਨ ਬੁੰਨ ਪਿਆ ਜਾਂ ਹੋਰ ਇਸ ਤਰ੍ਹਾਂ ਦਾ ਪਿਆ, ਤਾਂ ਮੈਂ ਉਹਦੇ ਅਫਸੋਸ ਕਰਨ ਗਿਆ।
ਜੀ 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 ਜੀ
ਇਹ ਕੋਈ ਸਾਲ ਸਵਾ ਸਾਲ ਡੇਢ ਸਾਲ ਪੁਰਾਣੀ ਗੱਲ ਹੋਣੀ।
ਜੀ
ਉਹਦੀਆਂ ਅੱਖਾਂ ਦੇ ਵਿੱਚ ਹੰਝੂ ਸੀ ਤਾਂ ਮੈਂ ਉਹਨੂੰ ਕਿਹਾ ਯਾਰ ਬੜਾ ਨੁਕਸਾਨ ਹੋਇਆ। ਕਹਿੰਦਾ ਚੱਲ ਨੁਕਸਾਨ ਤਾਂ ਜਿਹੜਾ ਹੋ ਗਿਆ ਹੋ ਗਿਆ, ਪਰ ਕਹਿੰਦਾ ਵੀ ਸਾਡੇ ਜਿੱਦਾਂ ਦੁਆਬੇ ਦੇ ਵਿੱਚ ਨਾ ਵੈਟਰਨਰੀ ਡਾਕਟਰ ਜਿਹੜੇ ਨੇ ਉਹ ਗਾਵਾਂ ਮੱਝਾਂ ਵਾਲੇ ਆ, ਘੋੜੀਆਂ ਵਾਲੇ ਤਾਂ ਹੈ ਨਹੀਂ।
ਹੂੰ ਹੂੰ ਜੀ।
ਕਹਿੰਦਾ ਵੀ ਯਾਰ ਤੂੰ ਇਹ ਗੱਲ ਕਹਿਣਾ ਹੁੰਦਾ ਕਿ ਸਾਡੀ ਪਰੰਪਰਾ ਦੇ ਵਿੱਚ ਕੋਈ ਇਹੋ ਜਿਹਾ ਜ਼ਿੰਦਗੀ ਦਾ ਪੱਖ ਹੈ ਨਹੀਂ ਗਾ ਜਿਹਦੇ ਬਾਰੇ ਗੱਲ ਨਾ ਹੋਈ ਹੋਵੇ, ਕਿ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ?
ਹੂੰ
ਮੈਨੂੰ ਇਸ ਗੱਲ ਨੇ ਬੜਾ ਹਰਟ ਕੀਤਾ। ਤਾਂ ਮੈਂ ਫਿਰ ਦੋਸਤਾਂ ਨਾਲ ਸਲਾਹ ਸਲੂਹ ਕਰਕੇ ਇਹ ਕਿਤਾਬਾਂ ਜਿਹੜੀਆਂ ਇਹ ਦੋ ਮੰਗਵਾਈਆਂ। ਅਸਲ ਦੇ ਵਿੱਚ ਨਾ ਸ਼ਾਲੀਹੋਤਰ ਦੋ ਪਰੰਪਰਾਵਾਂ ਭਾਰਤ ਦੀਆਂ ਜਿਹੜੀਆਂ ਉਹਦੇ ਵਿੱਚੋਂ ਆਉਂਦਾ। ਇੱਕ ਜਿਹੜਾ ਕਲਾਸਿਕ ਸ਼ਾਲੀਹੋਤਰ ਆ, ਯਾਨੀ ਸਨਾਤਨੀ ਸ਼ਾਲੀਹੋਤਰ, ਉਹਨੂੰ ਛਾਪਿਆ ਗੀਤਾ ਭਵਨ ਪ੍ਰੈਸ ਨੇ, ਜਿਹੜੀ ਸਾਡੀ ਪੁਰਾਣੀਆਂ ਕਿਤਾਬਾਂ ਛਾਪਣ ਦੀ ਬਹੁਤ ਵੱਡੀ ਦੁਕਾਨ ਹੈ।
ਜੀ
ਦੂਸਰੀ ਜਿਹੜੀ ਸ਼ਾਲੀਹੋਤਰ ਹੈ ਮਾਰਵਾੜ ਸ਼ਾਲੀਹੋਤਰ, ਮਾਰਵਾੜੀ ਸ਼ਾਲੀਹੋਤਰ ਇਹਨੂੰ ਕਹਿੰਦੇ ਨੇ। ਇਹ ਰਾਜਪੂਤਾਨਾ ਨੇ ਆਪ ਅਨੁਵਾਦ ਕਰਵਾਇਆ ਰਾਜਸਥਾਨੀ ਭਾਸ਼ਾ ਦੇ ਵਿੱਚ, ਸੰਸਕ੍ਰਿਤ ਦੇ ਵਿੱਚ। ਇਹ ਦੋਵਾਂ ਨੂੰ ਇਕੱਠਿਆਂ ਕਰਕੇ ਮੈਂ ਫਿਰ ਉਹਦੇ ਵਿੱਚੋਂ ਇਹ ਕਿਤਾਬ ਜਿਹੜੀ ਇਹ ਹੋਂਦ ਵਿੱਚ ਆਈ। ਤਾਂ ਇਹ ਉਸ ਦੋਸਤ ਦੇ ਉਸ ਮਿਹਣੇ ਨੂੰ ਧੋਣ ਲਈ ਆ ਜਿਹੜਾ ਕਹਿੰਦਾ ਸੀ ਕਿ ਯਾਰ ਮਤਲਬ ਕੀ ਜਿਹੜੇ ਹੁਣ ਜਿੱਦਾਂ ਗਾਵਾਂ ਮੱਝਾਂ ਨਾਲ ਤਾਂ ਡੀਲ ਕਰਨ ਵਾਲੇ ਬਹੁਤ ਸਾਰੇ ਵੈਟਰਨਰੀ ਮਾਹਰ ਹੈਗੇ ਨੇ, ਤੇ ਯਾਰ ਇਹਦੇ ਬਾਰੇ ਕੋਈ ਹੈ ਨਹੀਂ ਗਾ ਗੱਲ, ਕਿਉਂਕਿ ਸਾਡੇ ਕੋਲ ਬਜ਼ੁਰਗ ਵੀ ਉਸ ਤਰ੍ਹਾਂ ਦੇ ਨਹੀਂ ਰਹੇ ਜਿਹੜੇ ਇਲਾਜ ਦੱਸ ਸਕਣ।
ਜੀ।
ਤਾਂ ਸ਼ਾਇਦ ਯਾਨੀ ਇਹ ਕੁਛ ਘੋੜਾ ਪਾਲਕਾਂ ਨੂੰ ਜਾਂ ਨਵੇਂ ਜਿਹੜੇ ਲੋਕ ਨੇ ਉਹਨਾਂ ਦੀ ਕੋਈ ਮਦਦ ਕਰ ਸਕੇ।
ਇੱਕ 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 ਨਾ ਇੱਕ ਕਹਾਵਤ ਤੁਸੀਂ ਇੱਕ ਹੀ ਆਖੀ ਸੀ, ਇੱਕ ਹੀ ਆਖ ਦਿਓ ਕਿ ਇੱਕ ਇਹ 'ਚ ਬੜੀ ਸੋਹਣੀ ਕਹਾਵਤ ਹੈ ਵੀ ਜੋ ਬੰਦੇ ਨੂੰ ਹੁੰਦਾ ਉਹੀ ਘੋੜੇ ਨੂੰ ਹੁੰਦਾ। ਉਹ ਕੀ ਲਿਖਿਆ ਇਹ 'ਤੇ ਕਹਾਵਤ?
ਉਹ ਹੈਗਾ ਜੋ ਨਰਾ ਸੋ ਤੁਰਾ, ਯਾਨੀ ਜਿਹੜੀ ਬਿਮਾਰੀ ਮਨੁੱਖ ਨੂੰ, ਮਰਦ ਨੂੰ, ਉਹੀ ਘੋੜੇ ਨੂੰ, ਜਿਹੜਾ ਇਲਾਜ ਮਰਦ ਦੀ ਬਿਮਾਰੀ ਦਾ ਉਹੀ ਘੋੜੇ ਦੀ ਬਿਮਾਰੀ ਦਾ, ਜਾਂ ਇਹ ਤੋਂ ਉਲਟ ਕਰ ਲਓ, ਯਾਨੀ ਜੋ ਘੋੜੇ ਦੀ ਬਿਮਾਰੀ ਉਹੀ ਮਰਦ ਦੀ ਬਿਮਾਰੀ।
ਘੋੜੇ ਜੀ।
ਜੋ ਕਿਉਂਕਿ ਇਹ ਸ਼ਾਲੀਹੋਤਰ ਦੇ ਵਿੱਚ ਜਿਹੜੀ ਮਿੱਥ ਕਥਾ ਉਹਦੇ ਮੁਤਾਬਕ ਦੁਨੀਆ ਦੇ ਸਾਰੇ ਜੀਵਾਂ ਦੇ ਵਿੱਚੋਂ, ਜਾਨਵਰਾਂ ਦੇ ਵਿੱਚੋਂ ਇੱਕੋ ਇੱਕ ਜੀਵ ਹੈ ਜਿਹੜਾ ਪਿਓਰ ਨਰ ਹੈ, ਉਹ ਘੋੜਾ।
ਵਾਹ। ਹੂੰ ਹੂੰ
ਯਾਨੀ ਕਿ ਉਹਦੇ ਘੋੜੇ ਦੇ ਸਰੀਰ ਦੇ ਉੱਤੇ ਸਤਨ ਚਿੰਨ੍ਹ ਨਹੀਂ ਹੁੰਦੇ, ਯਾਨੀ ਦੁੱਧ ਵਾਲੇ ਚਿੰਨ੍ਹ ਨਹੀਂ ਹੁੰਦੇ ਜਿਹੜੇ ਸਾਰੇ ਜੀਵਾਂ ਨਰ ਜੀਵਾਂ ਦੇ ਹੈਗੇ ਆ।
ਹੂੰ ਹੂੰ ਹੂੰ
ਇਸ ਕਰਕੇ ਇਹਨੂੰ ਇੱਕੋ ਇੱਕ ਪਿਓਰ ਨਰ ਜੀਵ ਮੰਨਿਆ ਗਿਆ, ਯਾਨੀ ਇਹ ਉਹਦੀ ਮਹਾਨਤਾ।
ਹੂੰ।
ਰਤਨਾਂ 'ਚ ਵੀ ਆ।
ਤੇ ਆ ਆ ਆ ਦੇਖੋ ਇਹਦੀਆਂ ਬਿਮਾਰੀਆਂ ਸਾਰੀਆਂ ਲਿਖੀਆਂ, ਤੇ ਫਿਰ ਪਹਿਲਾਂ ਬਿਮਾਰੀਆਂ ਦੇ ਲੱਛਣ ਲਿਖੇ ਗਏ, ਫਿਰ ਉਹਦੇ ਇਲਾਜ ਵੀ। ਆ ਆ ਕਿਰਮਕ ਦਾ ਇਲਾਜ, ਪਹਿਲੀ ਦਵਾਈ, ਦੂਸਰੀ ਦਵਾਈ ਤੇਰੀ, ਘੋੜੇ ਦੇ ਹੱਥਾਂ ਪੈਰਾਂ ਦੇ ਰੋਗਾਂ ਦਾ ਇਲਾਜ, ਸੁੰਮਾਂ ਦੇ ਫਟਣ ਦਾ ਇਲਾਜ, ਬੀਰ ਬੇਰ ਹੱਡੀ ਦਾ ਇਲਾਜ, ਉਹ ਬੇਰ ਹੱਡੀ ਦਾ ਹੱਲ, ਠੀਕ ਹੈ ਜੀ। ਫਿਰ ਦੇਖੋ ਤੁਸੀਂ ਮਤਲਬ ਬੱਜਰ ਹੱਡੀ ਦੇ ਇਲਾਜ, ਫਿਰ ਤੁਸੀਂ ਦੇਖੋ ਸੇਕ ਦੇਣ ਵਾਲੀ, ਮਤੌੜੇ ਦਾ ਇਲਾਜ, ਹੱਡੇ ਦਾ ਇਲਾਜ, ਪੂਛ ਦੀ ਬਾਹਮਣੀ, ਹਨਾ।
ਪੂਛ ਦੀ ਬਾਹਮਣੀ।
ਹੂੰ
ਮਤਲਬ ਇਹਦੇ ਵਿੱਚ ਤੁਹਾਡੇ ਹਰ ਮਰਜ਼ ਜਿਹੜਾ ਤੁਹਾਨੂੰ ਪ੍ਰੋਬਲਮ ਆਉਂਦੀਆਂ, ਖੁਰਕ ਦਾ, ਖੁਸ਼ਕੀ ਦਾ, ਬੰਨ ਦਾ, ਕਿੰਨੇ ਤਰ੍ਹਾਂ ਦੇ ਬੰਨ, ਗਿਆਰਾਂ ਤਰ੍ਹਾਂ ਦੇ ਬੰਨ ਹੁੰਦੇ ਆ, ਕਿਵੇਂ ਖੁੱਲ ਸਕਦੇ ਆ, ਕਿਹੜੀ ਚੀਜ਼ ਤੁਸੀਂ ਦੇਣੀ ਆ, ਕਿਹੜੀ ਨਹੀਂ ਦੇਣੀ, ਬੜਾ ਕੁਝ ਲਿਖਿਆ ਹੋਇਆ ਇਹਦੇ ਵਿੱਚ। ਤੁਸੀਂ ਇਹ ਕਿਤਾਬ ਮੰਗਵਾ ਸਕਦੇ ਆ। ਬਹੁਤ ਵੱਡਾ ਇਹਦਾ ਰੇਟ ਨਹੀਂਗਾ, ਬਹੁਤ ਵਾਜਬ ਜੇ ਰੇਟ ਦੇ ਉੱਪਰ ਇਹ ਕਿਤਾਬ ਤੁਹਾਡੇ ਘਰੇ ਵੀ ਪਹੁੰਚ ਸਕਦੀ ਆ, ਤੁਸੀਂ ਆ ਕੇ ਵੀ ਲੈ ਸਕਦੇ ਆ। ਤੁਸੀਂ ਤੁਹਾਨੂੰ ਨੰਬਰ ਪਬਲਿਸ਼ਰ ਦੇ ਦੇਤੇ ਆ, ਮੈਂ ਪਬਲਿਸ਼ਰਾਂ ਦਾ ਵੀ ਬਾਈ ਹੁਣਾਂ ਦਾ ਧੰਨਵਾਦ ਕਰਦਾ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਖੁਸ਼ੀ ਦੀ ਦੱਸਦਾ ਕਿ ਇਹ ਕਿਤਾਬ ਅੱਜ ਇਹਨੂੰ ਪਬਲਿਕਲੀ ਰਿਲੀਜ਼ ਕਰ ਰਹੇ ਆ, ਪਰ ਇਹ ਕਿਤਾਬ ਦੀ ਦੋ ਸੌ ਕਾਪੀ ਰਿਲੀਜ਼ ਹੋਣ ਤੋਂ ਵੀ ਪਹਿਲਾਂ ਵਿਕ ਗਈ। ਇਹ ਬਹੁਤ ਮਤਲਬ ਖੁਸ਼ੀ ਦੀ ਗੱਲ ਆ ਕਿ ਸਿਰਫ ਘੋੜਿਆਂ ਦਾ ਕਰਕੇ ਆ, ਪਰ ਬਹੁਤ ਮਤਲਬ ਲੈਵਲ ਤੇ ਮੰਗ ਰਹੇ ਆ। ਅਗਲਾ ਐਡੀਸ਼ਨ ਆ ਜਿਹੜਾ ਉਹ ਬਹੁਤ ਜਲਦੀ ਛਾਪਣਾ ਪਊਗਾ ਇਹਦਾ। ਇਹਦੇ ਵਿੱਚ ਕੀ ਕੀ ਆ ਪੜ੍ਹ ਕੇ ਵੀ ਦੱਸਾਂਗੇ। ਵਿਕਰਾਂਤ ਸ਼ਰਮਾ ਦੇ ਸਿਰ ਤੇ ਮੇਰੇ ਸਿਰ ਵੀ ਇੱਕ ਲਾਂਭਾ ਵੀ ਸੀਗਾ, ਉਹ ਲਾਂਭੇ ਦੀ ਵੀ ਗੱਲਬਾਤ ਕਰਦੇ ਆ। ਪਰ ਅੱਜ ਵਾਲੀ ਵੀਡੀਓ ਸ਼ੇਅਰ ਕਰਕੇ ਸਾਰੇ ਸੱਜਣਾਂ ਤੱਕ ਪਹੁੰਚਾ ਦਿਓ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਦਿੱਤਾ ਹੋਇਆ, ਕੋਈ ਵੀ ਸੱਜਣ ਕਿਤਾਬ ਖਰੀਦਣੀ ਚਾਹੁੰਦਾ ਹੈ, ਸਾਲੀਹੋਤਰ ਗ੍ਰੰਥ ਦੀ ਜਾਣਕਾਰੀ ਲੈਣੀ ਚਾਹੁੰਦਾ, ਤਾਂ ਸੱਜਣੋ ਆਹ ਕਿਤਾਬ ਦਾ ਲਿੰਕ ਆ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਆ। ਜਿਉਂਦੇ ਰਹੋ। ਤੇ ਬਾਈ ਇੱਕ ਮਿੰਟ ਸ਼ੁਰੂ ਕਰ ਦੀ। ਤੇ ਆਹ ਉਹ ਸੱਜਣ ਆ ਜਿਨ੍ਹਾਂ ਦਾ ਇਹ ਉਪਰਾਲਾ ਹੈ, ਜਿਨ੍ਹਾਂ ਜਿਨ੍ਹਾਂ ਦੀ ਇਹ ਮਿਹਨਤ ਆ, ਦਿਨ ਰਾਤ ਇਹ ਬੰਦਿਆਂ ਨੇ। ਇੱਕ ਸ਼ਬਦ ਜੇ ਅੜ ਜਾਂਦਾ ਸੀ ਨਾ, ਇੱਕ ਸ਼ਬਦ ਦੀ ਸਮਝ ਨਹੀਂ ਆਉਂਦੀ ਸੀ, ਤਾਂ ਉਹ ਆਏ ਨਹੀਂ ਵੀ ਤੁੱਕੇ ਨਾਲ ਲਿਖਤਾ, ਉਹ ਪਤਾ ਨਹੀਂ ਕਿੰਨੇ ਥਾਵਾਂ ਤੋਂ ਉਹਦਾ ਅਨੁਵਾਦ ਕਰਾਉਣਾ ਪਿਆ, ਕਿੰਨੇ ਥਾਵਾਂ ਤੋਂ ਪੁੱਛਣਾ ਪਿਆ, ਜੇ ਉਹ ਮਿਲ ਗਿਆ ਤਾਂ ਕਿੰਨੇ ਥਾਵਾਂ ਤੋਂ ਉਹ ਚੀਜ਼ ਨੂੰ ਪੜਤਾਲਣਾ ਪਿਆ ਕਿ ਇਹ ਸ਼ਬਦ ਦਾ ਮਤਲਬ ਆਹ ਹੀ ਹੈ। ਜੇ ਤੁੰਮੇ ਨੂੰ ਇੰਦਰ ਇੰਦਰਾਇਣ ਕਹਿੰਦੇ ਆ, ਹੁਣ ਉਹ ਚੰਦਰਾਇਣ ਲਿਖਿਆ ਤਾਂ ਇੰਦਰਾਇਣ ਤੁੰਬਾ ਤੁੰਮਾ ਹੁੰਦਾ, ਉਹ ਇੱਕ ਤੋਂ ਮਿਲ ਗਿਆ, ਫਿਰ ਉਹਨੂੰ ਕਈ ਥਾਵਾਂ ਤੋਂ ਵੈਰੀਫਾਈ ਕੀਤਾ ਕਿ ਵਾਕਈ ਹਰ ਚੀਜ਼ ਜੇ ਜਮੈਣ ਨੂੰ ਕੁਝ ਹੋਰ ਲਿਖਿਆ ਤਾਂ ਇੱਥੇ ਜਮੈਣ ਲਿਖਣਾ, ਕਿਉਂਕਿ ਸਾਨੂੰ ਜਮੈਣ ਸਮਝ ਆਉਂਦਾ, ਤਾਂ ਉਹ ਚੀਜ਼ ਨੂੰ ਕਈ ਥਾਵਾਂ ਤੋਂ ਵੈਰੀਫਾਈ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ।
ਇੰਦਰਾਇਣ। ਹੂੰ।
ਐਵੇਂ ਨਹੀਂ ਗੱਲ ਕਿ ਕੋਈ ਬੰਦਾ ਇਹ ਕਹਿ ਦੇਵੇ ਵੀ ਸਾਲੀਹੋਤਰ ਦੇ ਵਿੱਚ ਤਾਂ ਅਸਲ ਦੇ ਵਿੱਚ ਆਹ ਨੁਕਸਾ ਸੀ, ਤੁਸੀਂ ਇਹ ਕਰਤਾ, ਐਵੇਂ ਨਹੀਂ। ਵੈਰੀਫਾਈਡ ਤਰੀਕੇ ਨਾਲ ਇਹਨਾਂ ਨੇ ਕੰਮ ਕੀਤਾ, ਬਹੁਤ ਮਿਹਨਤ ਕੀਤੀ ਆ। ਧੰਨਵਾਦ ਕਰਦੇ ਹਾਂ, ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ ਤੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਿਤਾਬ ਤੁਸੀਂ ਜ਼ਰੂਰ ਖਰੀਦਣੀ ਆ।